Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਇੱਕ ਇਹੋ ਜਿਹਾ ਜ਼ਰੀਆ ਹੈ ਕਿ ਹਰ ਬੰਦਾ ਚਾਹੁੰਦਾ ਕਿ ਥੋੜੀ ਜੀ ਦਸਵੰਤ ਦੀ ਸੇਵਾ, ਗੁਰੂ ਨਾਨਕ ਸਾਹਿਬ ਨੇ ਜੋ ਕਿਹਾ ਉਹ ਕਰੇ। ਬੜਾ ਹੀ ਦੁੱਖ ਲੱਗਾ। ਤੁਸੀਂ ਵੇਖ ਸਕਦੇ ਹੋ, ਆਪਾਂ ਬਾਪੂ ਜੀ ਦੂਆ ਸਿੰਘ ਇਹਨਾਂ ਦਾ ਨਾਂ, ਇਹਨਾਂ ਕੋਲ ਪਹੁੰਚੇ ਹਾਂ ਔਰ ਲਾਲੀ ਵੀਰ, ਸਾਡਾ ਵੀਰ, ਯੋਧਾ ਵੀਰ, ਇਹਨਾਂ ਨੇ ਦੱਸ ਪਾਈ ਕਿ ਇੱਥੇ ਬਜ਼ੁਰਗ ਨੇ ਇੱਕ, ਜਿਨ੍ਹਾਂ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਔਰ ਬੱਚਿਆਂ ਨੇ ਘਰੋਂ ਕੱਢ ਦਿੱਤਾ। ਸਭ ਤੋਂ ਪਹਿਲੇ ਤੇ ਲੱਖ ਦੀ ਲਾਨਤ ਜਿਨ੍ਹਾਂ ਨੇ ਇਹਨੂੰ ਘਰੋਂ ਕੱਢਿਆ। ਜੋ ਵੀ ਰੀਜ਼ਨ ਹੋਏ, ਇਹ ਚੰਗੇ ਨੇ, ਇਹ ਮਾੜੇ ਨੇ, ਇਹਨਾਂ ਤੁਹਾਨੂੰ ਜੰਮਿਆ ਨਾ, ਤੁਹਾਡੇ ਲਈ ਰੱਬ ਹੈ ਸੀ। ਤੁਸੀਂ ਅੱਜ ਰੱਬ ਨੂੰ ਠੋਕਰ ਮਾਰੀ ਹੈ, ਯਾਦ ਰੱਖਿਓ ਇਹੋ ਜਿਹੀ ਠੋਕਰ ਵੱਜੇਗੀ। ਚਲੋ ਮੈਂ ਕਿਸੇ ਨੂੰ ਕੋਈ ਬਦਦੁਆ ਨਹੀਂ ਦਿੰਦਾ, ਜੋ ਤੁਹਾਡੇ ਕਰਮ ਹੈ ਤੁਹਾਨੂੰ ਮਿਲਣੇ ਆ, ਜੋ ਸਾਡੇ ਕਰਮ ਹੈ ਸਾਨੂੰ ਮਿਲਣੇ ਆ। ਜਸ ਸੇਵਾ ਸੁਸਾਇਟੀ ਜਿਹੜੀ ਆ, ਆਲਰੇਡੀ ਤੁਹਾਨੂੰ ਪਤਾ ਵਾ ਕਿ ਤਕਰੀਬਨ ਪੰਦਰਾਂ ਤੋਂ ਵੀਹ ਬਜ਼ੁਰਗਾਂ ਦੀ ਪੈਨਸ਼ਨ ਚੱਲ ਰਹੀ ਹੈ ਔਰ ਇਸੇ ਚੀਜ਼ ਨੂੰ ਵੇਖਦੇ ਹੋਏ ਕਿ ਬਾਪੂ ਜੀ ਦਾ ਸਮਾਨ ਨਾ ਘਟੇ। ਆਇਓ ਲਾਲੀ ਵੀਰ, ਬੈਠੋ। ਬਾਪੂ ਜੀ ਦਾ ਸਮਾਨ ਨਹੀਂ ਘਟਣਾ ਚਾਹੀਦਾ ਔਰ ਇਹ ਕੰਮ ਕਰਦੇ ਰਹਿਣ। ਮੈਂ ਇਹਨਾਂ ਨੂੰ ਕੰਮ ਕਰਨ ਤੋਂ ਨਹੀਂ ਰੋਕਣਾ। ਇਹ ਨਾਲ ਇਹਨਾਂ ਨੂੰ ਲੱਗੇ ਕਿ ਪੱਚੀ ਸੌ ਰੁਪਇਆ ਦੇ ਦਿੱਤਾ ਇਹਨਾਂ ਨੂੰ ਮਹੀਨੇ ਦਾ ਤੇ ਕੰਮ ਕਰਨਾ ਬੰਦ ਕਰ ਦੇਣ। ਜਿੱਥੇ ਇਹਨਾਂ ਦਾ ਜਿਵੇਂ ਦਿਲ ਕਰਦਾ, ਕਿਉਂਕਿ ਉਮਰ ਜਿਹੜੀ ਹੈ ਨਾ, ਉਹ ਕੰਮ ਕਰਕੇ ਸਹੀ ਰਹਿੰਦੀ। ਸਾਡੇ ਵੀ ਮਾਪੇ ਅੱਜ ਵੀ ਕੰਮ ਕਰ ਰਹੇ ਆ ਤੇ ਤਾਂ ਕਰਕੇ ਉਹਨਾਂ ਦੀਆਂ ਸਿਹਤਾਂ ਠੀਕ ਨੇ। ਔਰ ਅੱਜ ਤੋਂ ਬਾਬਾ ਜੀ ਦੀ, ਬਾਬਾ ਜੀ ਨੂੰ ਥੋੜਾ ਲਾਗੇ ਲਿਆਓ, ਬਾਬਾ ਜੀ ਨਾਲ ਦੋ ਗੱਲਾਂ ਵੀ ਕਰਨੀਆਂ। ਬਾਬਾ ਜੀ, ਕੀ ਕੀ ਪ੍ਰੋਬਲਮ ਆਈ, ਕਿਉਂ ਲਾਈਫ ਦੇ ਵਿੱਚ ਆਇਆ ਤੁਹਾਡੇ ਸੰਕਟ ਆਇਆ?
ਬੱਚੇ ਨੂੰ ਪਹਿਲਾਂ
ਥੋੜਾ ਦਿਲੋਂ ਦੱਸੋ ਕੀ ਹੋਇਆ।
ਬੱਚੇ ਨੂੰ ਪਾਲਿਆ ਪੋਸਿਆ, ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਵਿਆਹ ਕੀਤਾ।
ਕਿੰਨੇ ਬੱਚੇ ਤੁਹਾਡੇ? ਕਿੰਨੇ ਬੱਚੇ?
ਵਿਆਹ ਦੇ ਹੁੰਦੇ ਘਰ ਨੂੰ ਉਹ ਕਹਿਣ ਲੱਗੀ, ਤੇਰਾ ਮਾਂ ਜਾਂ ਮਾਂ ਪਿਓ ਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ। ਮੈਂ ਬੂਟਾ ਲਾਇਆ ਪੁੱਟਿਆ ਨਹੀਂ ਜਾਣਾ। ਪੁੱਤ ਤੂੰ ਰਹੋ, ਜਿੰਨੇ ਚਿਰ ਮਰਜ਼ੀ ਰਹੋ। ਅਸੀਂ ਬੋਰੀ ਬਿਸਤਰਾ ਚੁੱਕਿਆ ਤੇ ਇੱਥੇ ਆ ਗਏ। ਤਾਂ ਅੱਗੇ ਆਪਦੀ ਕੋਠੀ ਕੋ ਉੱਥੋਂ ਬੱਲੇ ਇੱਥੇ ਆ ਗਏ ਦਰਵਾਜ਼ੇ ਦਰਵਾਜ਼ੇ ਆਣ ਕੇ ਇੱਥੇ ਮੈਨੂੰ ਮਾਲਕ ਨੇ ਰੋਟੀ ਦਿੱਤੀ ਆ। ਮੈਂ ਬਹਿ ਕੇ ਇੱਥੇ ਰੋਟੀ ਖਾਣੀ ਹੈ, ਕਿਸੇ ਅੱਗੇ ਤਲੀ ਨਹੀਂ ਢੱਡਾਂਗਾ, ਨਾ ਰਿਸ਼ਤੇਦਾਰ ਸਭ ਟਾਈਮ ਤੇ ਆ। ਮੈਂ ਕਲਗੀਆਂ ਵਾਲੇ ਦਾ ਪੱਲਾ ਫੜਿਆ, ਉਹਦਾ ਪੁੱਤ ਬਣ ਕੇ ਰਹਿਣਾ।
ਤੁਸੀਂ ਨਾ ਤੁਸੀਂ ਇਹਨਾਂ ਦੇ ਅਥਰੂ ਵੇਖ ਸਕਦੇ ਹੋ, ਕੋਈ ਇਹਨਾਂ ਦੇ ਅਥਰੂਆਂ ਦਾ ਮੁੱਲ ਨਹੀਂ ਦੇ ਸਕਦਾ, ਇਹ ਯਾਦ ਰੱਖਿਓ। ਹਰਪਾਲ, ਇਹ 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 ਅਥਰੂ ਹੀ ਲਾਲੀ ਵੀਰ ਨੂੰ, ਲਾਲੀ ਵੀਰ ਨੇ ਕਿਹਾ ਕਿ ਮੇਰੇ ਕੋਲ ਅਥਰੂ ਨਹੀਂ ਵੇਖੇ ਗਏ ਇਹਨਾਂ ਦੇ, ਭਾਜੀ ਜਾਣਾ। ਮੈਂ ਵੀ ਕਿਹਾ ਕਿ ਲਾਲੀ ਵੀਰ, ਮੈਨੂੰ ਲੱਗਦਾ ਇਹਨਾਂ ਦੇ ਕਾਫੀ ਲੋਕ ਸੇਵਾ ਕਰਨ ਲੱਗ ਪਏ। ਕਹਿੰਦਾ ਨਹੀਂ ਭਾਜੀ, ਜੋ ਸਾਡੀ ਡਿਊਟੀ ਬਣਦੀ ਜਸ ਸੇਵਾ ਦੀ, ਅਸੀਂ ਉਹ ਕਰਨੀ ਹੈ। ਔਰ ਬਾਪੂ ਜੀ, ਕਿੰਨਾ ਕਿਰਾਇਆ ਦਿੰਦੇ ਹੋ ਮਹੀਨੇ ਦਾ?
ਚਾਰ ਸੌ ਕਿਰਾਇਆ ਵਾ, ਬਾਕੀ ਉਹ ਤੋਂ ਰੋਜ਼ ਰਾਸ਼ਨ ਪਾਣੀ ਜਿਹੜਾ ਵਾ।
ਹੂੰ ਇਹ ਫੜਿਓ। ਅਸੀਂ ਨਾ ਤੁਹਾਡੀ ਹਰ ਮਹੀਨੇ ਦੀ ਪੈਨਸ਼ਨ ਸ਼ੁਰੂ ਕਰਨ ਲੱਗੇ ਹਾਂ। ਹਰ ਮਹੀਨੇ ਤੁਹਾਨੂੰ ਪੱਚੀ ਸੌ ਰੁਪਇਆ ਦੇਵਾਂਗੇ। ਤੁਸੀਂ ਇੱਥੇ ਹੋਵੋਗੇ ਤਾਂ ਵੀ ਦੇਵਾਂਗੇ, ਤੁਹਾਡਾ ਮੈਂ ਨੰਬਰ ਲੈ ਲਿਆ। ਤੁਸੀਂ ਇੱਥੇ ਨਹੀਂ ਹੋਵੋਗੇ ਤਾਂ ਵੀ ਤੁਹਾਨੂੰ ਇਹ ਪੱਚੀ ਸੌ ਰੁਪਇਆ ਪਹੁੰਚੇਗਾ। ਔਰ
ਮੈਂ ਇੱਕੋ ਧਾਰਿਆ, ਇੱਥੇ ਬਹਿ ਕੇ ਰੋਟੀ ਲੈਣੀ ਆ, ਇੱਥੇ ਬਹਿ ਕੇ ਰੋਟੀ ਪਾਣੀ ਦਿੰਦਾ ਮੇਰੇ ਘਰ ਘਰ ਮੈਨੂੰ ਪਾਣੀ ਦੇਣ ਆਉਂਦੇ, ਰੋਟੀ ਦੇਣ ਆਉਂਦੇ ਆ।
ਚਾਹ ਪਾਣੀ ਸਾਰਾ ਕੁਝ ਮੈਨੂੰ ਮਿਲਦਾ। ਮੈਂ ਇੱਕੋ ਸਹਾਰਾ ਰੱਖਿਆ, ਮੈਂ ਜੀਵਾਂਗਾ ਵੀ ਇੱਥੇ, ਮਰਾਂਗਾ ਵੀ।
ਕਿੰਨੀ ਵੱਡੀ ਗੱਲ ਹੈ ਕਿ ਉਹ ਕੰਮ ਕਰਨਾ ਚਾਹੁੰਦੇ।
ਲੱਕੜ ਲੱਕੜਾਂ 'ਚ ਵੀ ਮੈਂ ਟੋਹਾ ਹੀ ਪਾਉਣਾ, ਲੱਕੜਾਂ 'ਚ ਵੀ ਮੈਂ ਉਹਨੂੰ ਨਹੀਂ ਵੜ ਦੇਣਾ।
ਉਮਰ ਦੱਸਾਂ, ਪਚਾਨਵੇਂ ਸਾਲ ਇਹਨਾਂ ਦੀ ਉਮਰ ਹੈ, ਕੋਈ ਛੋਟੀ ਉਮਰ ਨਹੀਂ ਹੈ।
ਪਚਾਨਵੇਂ ਸਾਲ।
ਮੇਰੀ ਚਾਲੀ ਸਾਲ ਉਮਰ ਹੈ ਤੇ ਮੈਨੂੰ ਕਈ ਵਾਰੀ ਕੰਮ ਕਰਨਾ ਔਖਾ ਲੱਗਦਾ।
ਆ ਕਾਪੀ ਲੈ ਗਈ ਘਰ, ਨਹੀਂ ਕਾਪੀ ਘਰ ਲੈ ਗਈ, ਹੁਣੇ ਮੈਂ ਲਿਆ ਕੇ ਆਉਣਾ।
ਪਚਾਨਵੇਂ ਸਾਲ ਇਹਨਾਂ ਦੀ ਉਮਰ ਹੈ ਔਰ ਤੁਸੀਂ ਵੇਖ ਸਕਦੇ ਹੋ ਇਹ ਚੀਜ਼ਾਂ ਪਾਪੜ ਫੁੱਲਵੜੀਆਂ ਵੇਚ ਰਹੇ ਨੇ। ਸਾਰੇ ਜਣੇ ਇਹਨਾਂ ਕੋਲ ਲੈਣ ਆਓ, ਵੱਧ ਤੋਂ ਵੱਧ ਲੈਣ ਆਓ, ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੋ। ਕੋਈ ਇਹਨਾਂ ਦੀ ਤੁਹਾਡੀ ਸਾਰਿਆਂ ਦੀ ਸੇਵਾ ਨਾਲ ਹੈ, ਪੱਚੀ ਸੌ ਰੁਪਏ ਨਾਲ ਕੋਈ ਕੋਠੀ ਨਹੀਂ ਪੈ ਜਾਣੀ ਵੀਰੋ ਇਹਨਾਂ ਦੀ। ਕਿ ਲੋਕਾਂ ਨੂੰ ਮੈਨੂੰ ਵੀ ਲੱਗਿਆ ਕਿ ਇਹਨਾਂ ਦੀ ਬੜੀ ਸੇਵਾ ਹੋ ਗਈ ਹੈ, ਪਰ ਮੈਂ ਆ ਕੇ ਜਦੋਂ ਅੱਥਰੂ ਵੇਖੇ, ਇਹ ਅੱਥਰੂ ਬੋਲ ਰਹੇ ਸੀ ਇਹਨਾਂ ਦੇ। ਸਾਰਿਆਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਬਜ਼ੁਰਗ ਜਿਹੜੇ ਹੁੰਦੇ ਇਹਨਾਂ ਨੂੰ ਘਰੋਂ ਨਾ ਕੱਢੋ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਕਵਾਂਗੇ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ। ਜੇ ਇਹਨਾਂ ਦੇ ਘਰ ਚੋਂ ਇਹਨਾਂ ਨੂੰ ਕੱਢਿਆ ਗਿਆ ਤਾਂ ਇਹਨਾਂ ਨੂੰ ਵਾਪਸ ਇਹਨਾਂ ਦੇ ਘਰ ਦੇ ਵਿੱਚ ਭੇਜਿਆ ਜਾਵੇ। ਕੱਲੀ ਇਹ ਸੀਮਤ ਨਹੀਂ, ਠੰਡ, ਗਰਮੀ, ਬਾਰਿਸ਼ ਕਿੱਥੇ ਜਾਣਗੇ। ਸੋ ਅੱਜ ਤੋਂ ਬਾਪੂ ਜੀ ਦੀ ਪੱਚੀ ਸੌ ਰੁਪਇਆ ਮਹੀਨੇ ਦੀ ਪੈਨਸ਼ਨ ਜਿਹੜੀ ਹੈ ਜਸ ਸੇਵਾ ਸੁਸਾਇਟੀ ਵੱਲੋਂ ਸ਼ੁਰੂ ਕੀਤੀ ਗਈ ਹੈ। ਹਰ ਮਹੀਨੇ ਦੀ ਉਨੱਤੀ ਤੇ ਅਠਾਈ ਤਰੀਕ ਨੂੰ ਅਸੀਂ ਆਵਾਂਗੇ, ਇਹਨਾਂ ਨੂੰ ਦੇ ਕੇ ਜਾਵਾਂਗੇ ਔਰ ਅਰਦਾਸ ਕਰਿਓ ਕਿ ਬਾਪੂ ਜੀ ਦੀ ਸਿਹਤ ਵਧੀਆ ਰਹੇ। ਬਾਪੂ ਜੀ, ਇਹ ਨਾ ਪੱਚੀ ਸੌ ਰੁਪਇਆ ਹਰ ਮਹੀਨੇ ਤੁਹਾਨੂੰ ਦਵਾਂਗੇ, ਇਹ ਤੁਹਾਡੀ ਕਮਾਈ ਹੈ।
ਮਹਾਰਾਜ ਕਲਗੀਆਂ ਵਾਲਾ ਤੁਹਾਡਾ ਸਹਾਰਾ ਬਣੇ। ਜਿੱਦਾਂ ਮੇਰਾ ਸਾਥ ਡਿੱਗੇ ਮਿੱਟੀ ਤੋਂ ਚੁੱਕਿਆ, ਸਮਾਨ ਤੇ ਚੜਾਇਆ, ਸਭ ਨੂੰ ਸਪੋਰਟ ਕਰੇ। ਮੈਂ ਆਪਣੇ ਭੈਣ ਭਰਾਵਾਂ ਨੂੰ, ਦੂਰ ਨੇੜੇ ਸੁਣਨ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਲਗੀਆਂ ਵਾਲੇ ਦੀ ਓਟ ਲੈ ਕੇ ਮਾਲਕ ਉਹਨਾਂ ਨੂੰ ਦੂਣਾ ਦਵੇ, ਚੌਣਾ ਦਵੇ, ਹਰ ਵੱਡੀ ਉਮਰ ਕਰੇ, ਹਰ ਭਾਵਨਾ ਪੂਰੀਆਂ ਕਰੇ। ਮੇਰੇ ਕੋ ਗਰੀਬ ਕੋ ਇਹੋ।
ਯੋਧੇ ਵੀਰ, ਯੋਧੇ ਵੀਰ ਦੱਸਿਓ ਇਹਨਾਂ ਨੂੰ ਕਿ ਇਹਨਾਂ ਦੇ ਤੁਸੀਂ ਵੀ ਕੋਸ਼ਿਸ਼ ਕੀਤੀ ਪਰ ਪਰਿਵਾਰ ਨੇ ਇਹਨਾਂ ਨੂੰ ਵਾਪਸ ਨਹੀਂ ਲੈ ਕੇ ਗਏ।
ਤੇ ਬਈ ਮੈਂ
ਬੇਨਤੀ ਕਰਦੇ ਹੋ ਸਾਰਿਆਂ ਨੂੰ।
ਅੱਜ ਤੋਂ ਕੋਈ ਛੇ ਸੱਤ ਮਹੀਨੇ ਪਹਿਲੇ ਇਹਨਾਂ ਦੇ ਘਰ ਗਿਆ ਸੀ ਤੇ ਮੈਂ ਇਹਨਾਂ ਦੇ ਬੇਟਾ ਜੀ ਨੂੰ ਸਮਝਾਇਆ ਸੀ ਬਹੁਤ ਜ਼ਿਆਦਾ ਕਿ ਆਪਣੇ ਮਾਂ ਪਿਓ ਨੂੰ ਘਰ ਰੱਖੋ, ਤੇ ਉਦੋਂ ਤੇ ਮੈਂ ਇਹਨਾਂ ਨੂੰ ਘਰ ਛੱਡ ਆਇਆ ਸੀਗਾ। ਮਗਰੋਂ ਪਤਾ ਨਹੀਂ ਕੀ ਗੱਲ ਹੋਈ ਆ, ਫਿਰ ਇਹਨਾਂ ਨਾਲ ਇਹ ਕੰਮ ਹੋਇਆ। ਮੈਨੂੰ ਦੇਖ ਕੇ ਬਹੁਤ ਜ਼ਿਆਦਾ, ਅੱਜ ਹੀ ਮੈਂ ਇਹਨਾਂ ਦੀ ਵੀਡੀਓ ਦੇਖੀ ਆ, ਵੀਡੀਓ ਦੇਖ ਕੇ ਇੱਥੇ ਪੁੱਜਿਆ ਵਾਂ ਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਇਹ ਕੰਮ ਕਿਉਂ ਬਣਿਆ ਇਹਨਾਂ ਨਾਲ।
ਯੋਧੇ ਵੀਰ ਇੱਕ ਬੇਨਤੀ ਕਰਦੇ ਹੋ ਜਲਦੀ ਸਾਰਿਆਂ ਨੂੰ ਕਿ ਸਾਰੇ ਇਹਨਾਂ ਕੋਲ ਆਣ।
ਮੇਰੇ ਵੱਲੋਂ ਬੇਨਤੀ ਹੈ ਤੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਇਹਦੇ ਅਹ, ਆਪਣੇ ਪੁੱਤਰ ਨੂੰ ਵੀ ਤੇ ਨੂੰਹ ਨੂੰ ਵੀ ਕਿ ਆਪਣੇ ਪਿਤਾ ਜੀ ਨੂੰ ਘਰ ਲੈ ਕੇ ਜਾਣ ਤੇ ਉਹਨਾਂ ਦੀ ਸੇਵਾ ਪਾਣੀ ਕਰਨ।
ਲਾਲੀ ਵੀਰ ਇੱਕ ਜਲਦੀ ਅਪੀਲ ਕਰ ਦਿਓ, ਇਹੋ ਜਿਹੇ ਬਜ਼ੁਰਗਾਂ ਨੂੰ ਨਾ ਛੱਡੋ, ਕਰਮ ਇੱਥੇ ਹੀ ਨੇ ਸਾਰੇ।
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਬਜ਼ੁਰਗ ਜਿਹੜਾ ਬੰਦਾ ਆ, ਜੇ ਅਸੀਂ ਉਹਨੂੰ ਘਰੋਂ ਕੱਢਦੇ ਆ ਤੇ ਇਹ ਸਾਡੇ ਨਾਲ ਵੀ ਅੱਗੇ ਹੋਣਾ ਆ, ਇਹ ਸਾਡੇ ਨਾਲ ਅੱਗੇ ਹੋਊਗਾ ਹੀ ਹੋਊਗਾ। ਮੇਰੇ ਵੀ ਮਾਂ ਪਿਓ ਬਜ਼ੁਰਗ ਸੀ, ਮੈਂ ਆਸਟ੍ਰੇਲੀਆ ਸਭ ਕੁਝ ਛੱਡ ਕੇ ਆਇਆ, ਉਹਨਾਂ ਦੀ ਸੇਵਾ ਲਈ ਆਇਆ। ਬਜ਼ੁਰਗਾਂ ਦੀ ਸੇਵਾ ਇਹਦਾ ਸਾਰਾ ਕੁਛ ਆ। ਇੱਕ ਟਾਈਮ ਤੇ ਮੇਰੇ ਕੋਲ ਮੇਰੇ ਕੋਲ ਵੀ ਕੰਮ ਨਹੀਂ ਸੀ, ਅੱਜ ਮਹਾਰਾਜ ਨੇ ਸਾਰਾ ਕੁਝ ਦਿੱਤਾ ਸਿਰਫ ਬਜ਼ੁਰਗਾਂ ਦੀ ਸੇਵਾ ਕਰਕੇ।
ਸਿਰਫ ਬਜ਼ੁਰਗਾਂ ਦੀ ਸੇਵਾ
ਇਹਨਾਂ ਦੀ ਸੇਵਾ ਕਰੋ, ਠੀਕ ਹੈ, ਇਹੀ ਸਭ ਕੁਝ।
ਸੋ ਬੇਨਤੀ ਕਬੂਲ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੱਥੇ ਵੀ ਕੋਈ ਬਜ਼ੁਰਗ ਇਹੋ ਜਿਹੇ ਲੱਗਣ, ਅਠਾਨਵੇਂ ਇੱਕ ਸੌ ਸਤਵੰਜਾ ਛਿਹੱਤਰ ਅੱਠ ਸੌ ਅੱਸੀ ਸਾਡਾ ਨੰਬਰ ਆ। ਸਾਨੂੰ ਦੱਸੋ, ਮੰਥਲੀ ਪੈਨਸ਼ਨ ਸ਼ੁਰੂ ਕਰਾਂਗੇ ਬਿਨਾਂ ਕਿਸੇ ਕੰਡੀਸ਼ਨ ਤੋਂ, ਬਿਨਾਂ ਕਿਸੇ ਫਾਰਮ ਭਰੇ, ਬਿਨਾਂ ਕਿਸੇ ਸਰਪੰਚ ਦੀ ਮੋਹਰ ਲਵਾਏ, ਬਿਨਾਂ ਕਿਸੇ ਐਮਐਲਏ ਦੀ ਮੋਹਰ ਲਵਾਏ। ਜਸ ਸੇਵਾ ਸੁਸਾਇਟੀ ਆਪਣੇ ਕੋਲੋਂ ਇਹ ਸੇਵਾ ਕਰੇਗੀ। ਔਰ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਬਾਪੂ ਜੀ ਨੂੰ, ਬਾਪੂ ਜੀ ਆਸ਼ੀਰਵਾਦ ਦੇ ਦਿਓ ਸਾਡੇ ਮੋਢੇ ਤੇ ਹੱਥ ਰੱਖ ਕੇ ਇੱਕ ਵਾਰ।
ਉਹ ਕਲਗੀਆਂ ਵਾਲਾ ਹਰ ਰੋਜ਼ ਸਹਾਰਾ ਦੇਗਾ, ਜਿੱਦਾਂ ਮੈਨੂੰ ਤੇ ਇੱਧਰ ਸਹਾਰਾ ਦਿੱਤਾ। ਪੁੱਤ ਵਾਲੇ ਨੂੰ ਪੁੱਤ ਦਿੱਤਾ ਹਟਾਉ ਚ, ਕੋਠੀ ਵਾਲੇ ਨੂੰ ਕੋਠੀ ਦਿੱਤੀ, ਸਾਲ ਦਾ ਕਰਾਰ ਕੀਤਾ, ਅੱਠਾਂ ਮਹੀਨਿਆਂ ਕੋਠੀ ਉਹ ਨੁੱਕਰ ਤੇ ਲੈ ਕੇ ਬੈਠੇ। ਉਹਦੇ ਮੈਂ ਪਿਓ ਨੂੰ ਕਿੱਦਾਂ ਭੁੱਲਾਂਗਾ?
ਇਹ ਅਸੀਸਾਂ ਚੋਰੀ ਕਰੋ, ਲੱਭ ਕੇ ਲਿਆਓ, ਸੜਕਾਂ ਤੇ ਜਾ ਕੇ ਲੱਭੋ, ਇਹ ਅਸੀਸਾਂ ਨਹੀਂ ਮਿਲਦੀਆਂ। ਆਪਣੇ ਅਸੀਸਾਂ ਦੇ ਬੈਗ ਭਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।